ਕੀਮ ਨਾ ਜਾਣੀਐ ਵੱਡਾ ਬੇਪਰਵਾਹ। ਕਰ ਬੰਦੇ ਤੂੰ ਬੰਦਗੀ, ਕਰ ਬੰਦੇ ਤੂੰ ਬੰਦਗੀ, ਜਿੱਚਰ ਘਟ ਮੈਂ ਸਾਹੋ। ਬਸ ਤੈਨੂੰ ਮਿਹਰ ਕੀਤੀ ਹੈ, ਮਿਹਰ ਉਹਨਾਂ ਦਾ ਬਚਨ ਹੈ, ਬਚਨ ਕੀਤਾ ਹੈ ਕਿ ਕਰ ਬੰਦੇ ਤੂੰ ਬੰਦਗੀ, ਬਸ ਬਾਕੀ ਸਭ ਕੁਝ ਭੁੱਲ ਜਾ। ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ਼ ਧਰੋ ਕੇ ਪਿਆਰ। ਕੋਈ ਗੱਲ ਨਹੀਂ, ਅੱਜ ਝਿੜਕਾਂ ਪੈ ਗਈਆਂ ਨੇ, ਕੋਈ ਗੱਲ ਨਹੀਂ, ਤੇਰੇ ਕੋਲੋਂ ਬੰਦਗੀ ਥੋੜੀ ਖੋਹ ਲਈ ਹੈ। ਮੈਨੂੰ ਝਿੜਕ ਕਿਉਂ ਪਈ ਹੈ, ਮੇਰੇ ਤੇ ਗਲਤੀ ਹੋਈ ਆ। ਹੋ ਸਕਦਾ ਹੈ ਕਿ ਜੋ ਮੇਰੇ ਗੁਰੂ ਨੇ ਬਚਨ ਕੀਤਾ ਸੀ ਕਿ ਕਰ ਬੰਦੇ ਬੰਦਗੀ, ਤੂੰ ਬੰਦਗੀ ਕਰ, ਮੈਂ ਉਹਦੀ ਬੰਦਗੀ ਨੂੰ ਛੱਡ ਕੇ ਕਿਤੇ ਕਿਸੇ ਨਾਲ ਨਫ਼ਰਤ ਕਰਨ ਲੱਗ ਪਿਆ ਹੋਣਾ ਹੈ ਤੇ ਗੁਰੂ ਮੇਰੇ ਨਾਲ ਨਾਰਾਜ਼ ਹੋ ਗਿਆ ਹੈ। ਕਾਰਨ ਤੇ ਇਹੀ ਹੋਇਆ ਹੋਣਾ ਨਾ ਕਿ ਗੁਰੂ ਨੇ ਤੇ ਕਿਹਾ ਤੇ ਤੂੰ ਬੰਦਗੀ ਕਰ, ਤੇ ਮੈਨੂੰ ਤੇ ਕਿਹਾ ਹੀ ਨਹੀਂ ਕਿ ਕਿਸੇ ਨਾਲ ਨਫ਼ਰਤ ਕਰ, ਕਿਸੇ ਨਾਲ ਈਰਖਾ ਕਰ। ਹੋ ਸਕਦਾ ਹੈ ਮੈਂ ਬੰਦਗੀ ਭੁੱਲ ਗਿਆ ਤੇ ਮੈਂ ਕਿਸੇ ਨਾਲ ਲੜਨ ਲੱਗ ਪਿਆ ਤੇ ਗੁਰੂ ਨਾਰਾਜ਼ ਹੋ ਗਿਆ, ਫਿਰ ਹੁਣ ਕੀ ਕਰੋਗੇ? ਹੁਣ ਗੁਰੂ ਨੂੰ ਮਨਾਉਣਾ ਬਹੁਤ ਔਖਾ ਹੈ। ਪਹਿਲੇ ਤਾਂ ਜਿਹਦਾ ਦਿਲ ਤੋੜਿਆ ਮੁੜ ਕੇ ਉਹਦਾ ਦਿਲ ਬਣਾ ਨਾ, ਮੁੜ ਕੇ ਉਹਨੂੰ ਫਿਰ ਪਿਆਰ ਦੀ ਬੁੱਕਲ ਦੇ ਵਿੱਚ ਲੈ, ਕਿਉਂ ਕੀਤਾ ਹੈ ਨਾ ਜੀ। ਤਾਂ ਉਹਨੂੰ ਕਹੀਦਾ ਕਈ ਵਾਰੀ ਭਈ ਮੰਦਰ ਜਾਈ ਮਸੀਤੀ ਜਾਈ, ਜਾਈ ਭਾਵੇਂ ਨਾ ਜਾਈ, ਇਹ ਤੇਰੀ ਖੁਸ਼ੀ ਆ, ਕੋਈ ਤੇਰੇ ਤੇ ਬੰਧਨ ਨਹੀਂ। ਮੰਦਰ ਜਾਈ ਮਸੀਤੀ ਜਾਈ, ਜਾਈ ਭਾਵੇਂ ਨਾ ਜਾਈ, ਹੈ ਨਾ ਜੀ। ਕੋਈ ਢਹੇ ਬਣਾਈ, ਬਣਾਈ ਚਾਹੇ ਨਾ ਬਣਾਈ, ਪਰ ਇੱਕ ਰੱਬ ਦੇ ਬੰਦੇ ਦਾ ਦਿਲ ਨਾ ਢਾਈ। ਇਹ ਦਿਲ ਦਰਵਾਜ਼ਾ ਰੱਬ ਦਾ, ਇਹਨੂੰ ਨਾ ਤੂੰ ਢਾਹ, ਫਿਰ ਬਣਾਉਣਾ ਔਖਾ ਹੋ ਜੂ। ਤੂੰ ਲੰਘਣਾ ਕਿਹੜੇ ਰਾਹ, ਕਿੱਥੋਂ ਦੀ ਲੰਘੇਗਾ? ਉਹ ਤਾਂ ਦੇਖ ਰਿਹਾ ਹੈ ਨਾ, ਉਹ ਤਾਂ ਤੇਰੀ ਇੱਥੇ ਹੀ ਹੈ, ਮੈਂ ਆਹ ਕਰਤਾ, ਮੈਂ ਆਹ ਕਰਤਾ, ਉੱਥੇ ਨਹੀਂ ਚੱਲਣਾ, ਅਗਲਾ ਦਰਵਾਜ਼ਾ ਬੰਦ ਹੋ ਜਾਣਾ ਹੈ। ਬੋਲੋ ਕਿਉਂ? ਹੰਕਾਰੀਆਂ ਨਿੰਦਕਾਂ ਪਿੱਠ ਦੇ, ਅਹੰਗ ਭਾਵ ਚ ਆਇਆ ਤੇ ਕੰਮ ਹੋਇਆ ਨਾ, ਤੇ ਉਹਨੇ ਤਾਂ ਪਿੱਠ ਕਰ ਦਿੱਤੀ, ਦਰਵਾਜ਼ਾ ਬੰਦ ਕਰਤਾ, ਹੁਣ ਤੂੰ ਕੀ ਕਰੇਗਾ ਬੋਲੋ। ਇਸ ਕਰਕੇ ਪਾਤਸ਼ਾਹ ਜੀਆਂ ਨੇ ਸਮਝਾਇਆ ਕਿ ਕਰ ਬੰਦੇ ਤੂੰ ਬੰਦਗੀ, ਕਿੰਨਾ ਕੁ ਚਿਰ? ਜਿੱਚਰ ਘਟ ਮੈਂ ਸ਼ਾਹੋ, ਅਖੀਰਲਾ ਸਵਾਸ ਨਿਕਲੇ ਕਾਹਦੇ ਨਾਲ? waheguru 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 waheguru. ਆਖਰੀ ਸਵਾਸਾਂ ਚੋਂ ਆਵਾਜ਼ ਕੀ ਆਈ ਹੈ? waheguru ਵਾਹਿ। ਬਸ ਪਾਤਸ਼ਾਹ ਤੇ ਇਹੋ ਹੀ ਸਮਝਾਇਆ ਹੈ ਨਾ, ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ।